ਮਾਂ ਏ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ। ਮਾਂ ਏ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ। ਜਦੋਂ ਪੁੱਤਰ ਘਰ ਜੰਮਦਾ ਲੋਕੀ ਦੇਣ ਵਧਾਈ ਵੇ। ਜਦੋਂ ਪੁੱਤਰ ਘਰ ਜੰਮਦਾ ਲੋਕੀ ਦੇਣ ਵਧਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਮਿੱਟੀ ਦੇ ਵਿੱਚ ਮਿੱਟੀ ਹੁੰਦਾ ਬਾਪੂ ਫੱਕਦਾ ਰੇਤਾ ਵੇ। ਮਿੱਟੀ ਦੇ ਵਿੱਚ ਮਿੱਟੀ ਹੁੰਦਾ ਬਾਪੂ ਫੱਕਦਾ ਰੇਤਾ ਵੇ। ਜਦੋਂ ਬਾਪੂ ਤੁਰ ਜਾਵੇ ਮਗਰੋਂ ਆਉਂਦਾ ਚੇਤਾ ਵੇ। ਜਦੋਂ ਬਾਪੂ ਤੁਰ ਜਾਵੇ ਮਗਰੋਂ ਆਉਂਦਾ ਚੇਤਾ ਵੇ। ਹਾਏ ਮਿੱਠੜੇ ਮਿੱਠੜੇ ਲੜਦਾ ਪੁੱਤਰਾ ਕਰ ਲੈ ਪੜ੍ਹਾਈ ਵੇ। ਹਾਏ ਮਿੱਠੜੇ ਮਿੱਠੜੇ ਲੜਦਾ ਪੁੱਤਰਾ ਕਰ ਲੈ ਕਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਬਾਪੂ ਵਰਗਾ ਰਿਸ਼ਤਾ ਨਾ ਜੱਗ 'ਤੇ ਹੁੰਦਾ ਹੋਰ ਲੋਕੋ। ਉੱਤੋਂ ਉੱਤੋਂ ਲੜਦਾ ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਉੱਤੋਂ ਉੱਤੋਂ ਲੜਦਾ ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਭੈਣ ਵੀ ਚੰਗੀ ਹੁੰਦੀ ਐ ਜਿਹੜੀ ਮਾਂ ਜਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਮਾਂ ਦਹੀਂ ਦੀ ਪੁੱਤਰਾਂ ਲਈ ਜੋ ਲੱਸੀ ਰਿੜਕੇ ਵੇ। ਮਾਂ ਦਹੀਂ ਦੀ ਪੁੱਤਰਾਂ ਲਈ ਜੋ ਲੱਸੀ ਰਿੜਕੇ ਵੇ। ਮਾੜੇ ਕੰਮਾਂ ਤੋਂ ਸੱਜਣੋ ਬਾਪੂ ਪੁੱਤ ਨੂੰ ਝਿੜਕੇ ਵੇ। ਮਾੜੇ ਕੰਮਾਂ ਤੋਂ ਸੱਜਣੋ ਬਾਪੂ ਪੁੱਤ ਨੂੰ ਝਿੜਕੇ ਵੇ। ਪੁੱਤਰਾਂ ਦੀ ਰੀਸ ਕਰਨ ਨਾ ਕਦੇ ਜਮਾਈ ਵੇ। ਪੁੱਤਰਾਂ ਦੀ ਰੀਸ ਕਰਨ ਨਾ ਕਦੇ ਜਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਬਾਪੂ ਬੜਾ ਖੁਸ਼ ਹੁੰਦਾ ਪੁੱਤ ਦੀ ਸ਼ਾਦੀ ਕਰਦਾ ਵੇ।
ਰਹਿਣ ਵਾਲਾ ਕੱਪਾ ਤਾਂ ਸੱਜਣੋ ਰੱਬ ਤੋਂ ਡਰਦਾ ਏ। ਬਾਪੂ ਦੇ ਨਾਲ ਕਦੇ ਨਾ ਕਰਿਆ ਕਰੋ ਲੜਾਈ ਵੇ, ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ। ਜੇ ਮਾਂ ਹੈ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਜੇ ਮਾਂ ਹੈ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਪੁੱਤਰ ਲਵੇ ਨਜ਼ਾਰੇ ਬਾਪੂ ਕਰੇ ਕਮਾਈ ਵੇ।